ਮੈਨੂੰ ਐ ਨਹੀਂ ਸਮਝ ਆਉਂਦੀ ਵੀ ਤੈਨੂੰ ਕਿਸ ਉੱਲੂ ਦੇ ਪੱਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਤਾ। ਯਾਦ ਰੱਖੋ, ਕਿਸੇ ਨਿਰਦੋਸ਼ ਤੇ ਦੋਸ਼ ਲਾ ਕੇ ਤੁਸੀਂ ਨਿਰਦੋਸ਼ ਸਾਬਤ ਨਹੀਂ ਹੋ ਸਕਦੇ। ਤੁਸੀਂ ਗੁਨਾਹ ਕੀਤੇ ਐ, ਤੁਸੀਂ ਗੁਨਾਹਗਾਰ ਹੀ ਰਹੋਗੇ, ਤੁਸੀਂ ਤਨਖਾਹੀਏ ਹੀ ਰਹੋਗੇ, ਭਾਵੇਂ ਤੁਸੀਂ NOC ਲੈ ਲਿਆ। ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਮੈਂ ਪ੍ਰਧਾਨ ਆ, ਬਣੇ ਬਣੋ ਸਾਰਿਆਂ ਨੂੰ ਪ੍ਰਧਾਨ ਬਣਾ ਦਿਓ ਭਾਵੇਂ। ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਹੀ ਜਾਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਐਸਾ ਸ਼ਰਮਨਾਕ ਕਾਰਾ ਹੋਇਆ ਜੋ ਇਸ ਤੋਂ ਪਹਿਲਾਂ ਇਤਿਹਾਸ ਵਿੱਚ ਸ਼ਾਇਦ ਕਦੇ ਵੀ ਨਹੀਂ ਹੋਇਆ। ਦੋਸਤੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇੱਕ ਮੁਲਾਕਾਤ ਵਿੱਚ ਉਸ ਐਸੇ ਘਟੀਆ ਸ਼ਬਦ ਸਤਿਕਾਰਯੋਗ ਬੀਬੀ ਜਗੀਰ ਕੌਰ ਦੇ ਖਿਲਾਫ ਬੋਲੇ ਕਿ ਜਿਸ ਨਾਲ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਬੀਬੀ ਰਾਜ ਲਾਲੀ ਗਿੱਲ ਨੂੰ ਸਖਤ ਐਕਸ਼ਨ ਲੈਣਾ ਪਿਆ। ਉਹਨੂੰ ਤਲਬ ਕੀਤਾ ਕਿ 4 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ। ਤੇ ਦੋਸਤੋ, ਇਹ ਪਤਾ ਚੱਲਿਆ ਕਿ ਕੱਲ ਹੀ ਹਰਜਿੰਦਰ ਸਿੰਘ ਧਾਮੀ ਆਪਣੇ ਅਮਲੇ ਫੈਲੇ ਨੂੰ ਨਾਲ ਲੈ ਕੇ ਮਹਿਲਾ ਕਮਿਸ਼ਨ ਦੇ ਦਫ਼ਤਰ ਵਿੱਚ ਦੋਸ਼ੀਆਂ ਵਾਂਗ ਪੇਸ਼ ਹੋਇਆ। ਦੋਸ਼ੀਆਂ ਦੇ ਕਟਹਿਰੇ ਵਿੱਚ ਖੜ ਕੇ ਹੱਥ ਜੋੜ ਕੇ ਸਪਸ਼ਟੀਕਰਨ ਦਿੰਦਾ ਹੋਇਆ ਮਾਫੀ ਮੰਗੀ, ਮਿੰਨਤਾਂ ਕੀਤੀਆਂ ਕਿ ਮੈਡਮ, ਮੈਂ ਬੀਬੀ ਜਗੀਰ ਕੌਰ ਤੋਂ ਮਾਫੀ ਮੰਗ ਚੁੱਕਿਆ, ਮੈਨੂੰ ਮਾਫ ਕਰ ਦਿਓ। ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਪਤਾ ਕੀ ਕਿਹਾ ਕਿ ਜੋ ਤੂੰ ਘਟੀਆ ਸ਼ਬਦ ਬੀਬੀ ਜਗੀਰ ਕੌਰ ਦੇ ਖਿਲਾਫ ਵਰਤੇ ਨੇ, ਘਟੀਆ ਤੋਂ ਘਟੀਆ ਸ਼ਬਦ, ਉਹਨਾਂ ਸ਼ਬਦਾਂ ਦੇ ਬਦਲੇ ਮਾਫੀ ਦੀ ਕੋਈ ਵੈਲਿਊ ਹੀ ਨਹੀਂ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਤੈਨੂੰ ਕਿਸ ਉੱਲੂ ਦੇ ਪੱਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਤਾ। ਯਾਦ ਰੱਖ ਹਰਜਿੰਦਰ ਸਿੰਘ ਧਾਮੀ, ਬੇਸ਼ੱਕ ਤੂੰ ਆਪਣੀ ਕੁਰਸੀ ਦਾ ਸਨਮਾਨ ਨਹੀਂ ਕੀਤਾ, ਪਰ ਅਸੀਂ, ਸਾਡਾ ਕਮਿਸ਼ਨ ਔਰਤਾਂ ਦੇ ਹੱਕਾਂ ਦੀ ਰਾਖੀ ਕਰਨ ਵਾਸਤੇ ਬਣਿਆ। ਅਸੀਂ ਬੀਬੀ ਜਗੀਰ ਕੌਰ ਦੇ ਹੱਕਾਂ ਦੀ ਰਾਖੀ ਕਰਾਂਗੇ ਤੇ ਤੈਨੂੰ ਤੇਰੇ ਖਿਲਾਫ ਮੁਕੱਦਮਾ ਦਰਜ ਕਰਕੇ ਤੈਨੂੰ ਸੀਖਾਂ ਦੇ ਅੰਦਰ ਵੀ ਧੱਕਾਂਗੇ। ਦੋਸਤੋ, ਇਹ ਹੈ ਉਹ ਸ਼ਰਮਨਾਕ ਘਟਨਾ ਜੋ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਗੰਦੀ ਬੋਲਬਾਣੀ ਕਰਕੇ ਹੋਈ ਹੈ ਤੇ ਸ਼੍ਰੋਮਣੀ ਕਮੇਟੀ ਦੇ ਅਕਸ ਨੂੰ ਵੀ ਢਾਹ ਲੱਗੀ ਹੈ।
ਦੋਸਤੋ, ਤੁਹਾਨੂੰ ਇਹ ਤਾਂ ਪਤਾ ਹੀ ਹੈ ਕਿ ਹਰਜਿੰਦਰ ਸਿੰਘ ਧਾਮੀ ਸੁਖਬੀਰ ਬਾਦਲ ਦੇ 9 ਰਤਨਾਂ ਚੋਂ ਇੱਕ ਰਤਨ ਹੈ, ਤਾਂ ਹੀ ਤਾਂ ਇਹਨੂੰ ਚੌਥੀ ਵਾਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਬਣਾਇਆ। ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦਾ ਭੱਠਾ ਵਹਾਇਆ। ਇਹਦੇ ਇਸ ਰਤਨ ਧਾਮੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਭੱਠਾ ਵਹਾਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲਾਈ ਹੈ। ਤੇ ਜਿਹੜੇ ਬਾਕੀ ਦੇ ਰਤਨ ਨੇ ਨਾ ਹੋਰ, ਉਹ ਜਿਹੜੇ ਨੇ, ਜਿਹੜੀ ਰਹਿੰਦੀ ਖੂੰਹਦੀ ਕਸਰ ਹੈ, ਉਹ ਵੀ ਕੱਢੀ ਜਾਂਦੇ ਨੇ, ਕਿਉਂਕਿ ਹਾਲੇ ਇਹਨਾਂ ਦੇ ਪਾਪਾਂ ਦਾ ਘੜਾ ਭਰਿਆ ਨਹੀਂ, ਭਰਨ ਵਾਲਾ ਹੈ। ਕਿਉਂਕਿ ਇਹਨਾਂ ਲੋਕਾਂ ਨੇ ਗੰਢ ਤੁੱਪ ਕਰਕੇ ਸਾਡੇ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਨੂੰ ਪ੍ਰੈਸ਼ਰਾਈਜ਼ ਕਰਕੇ, ਉਹਨਾਂ ਤੇ ਦਬਾਅ ਪਾ ਕੇ, ਡਰਾ ਕੇ, ਧਮਕਾ ਕੇ ਜਾਂ ਕੀ ਕਹਿ ਕੇ ਉਹਨਾਂ ਤੋਂ ਅਧੂਰੀ ਸੇਵਾ ਦੇ ਦਰਮਿਆਨ ਹੀ ਅਰਦਾਸ ਕਰਵਾ ਲਈ। ਠੀਕ ਹੈ, ਅਰਦਾਸ ਤਾਂ ਇਹਨੇ ਪਹਿਲਾਂ ਹੀ 20 ਵਾਰੀ ਕੀਤੀ ਹੈ। ਕਿੰਨੇ ਵਾਰੀ ਇਹ ਮਾਫੀ ਮੰਗ ਚੁੱਕੇ ਨੇ ਆਪਣੇ ਆਪ ਆ ਕੇ, ਕਿੰਨੇ ਵਾਰੀ ਅਰਦਾਸਾਂ ਕਰ ਚੁੱਕਿਆ ਨੇ। ਅਰਦਾਸ ਐਦਾਂ ਨਹੀਂ ਪੂਰੀ ਹੁੰਦੀ, ਭਾਵੇਂ ਜਥੇਦਾਰਾਂ ਨੇ ਵੀ ਕਰਤੀ। ਦੋਏ ਕਰ ਜੋਰ ਕਰੂ ਅਰਦਾਸ, ਤੁਧ ਭਾਣੈ ਤਾਂ ਆਵੈ ਰਾਸ। ਤੁਧ ਭਾਣੈ, ਜੇ ਉਹਨੂੰ ਭਾਊਗੀ, ਜੇ ਉਹਨੂੰ ਭਾਊਗੀ ਤਾਂ ਉਹ ਅਰਦਾਸ ਪੂਰੀ ਹੁੰਦੀ ਹੈ, ਫੇਰ ਰਾਸ ਆਉਂਦੀ ਹੈ। ਐਦਾਂ ਜ਼ੋਰ ਦੇ ਕੇ, ਪ੍ਰੈਸ਼ਰ ਦੇ ਕੇ ਕਰਾਈਆਂ ਅਰਦਾਸਾਂ ਕਦੇ ਵੀ ਰਾਸ ਨਹੀਂ ਆਉਂਦੀਆਂ। ਤੁਸੀਂ ਫ੍ਰੀ ਹੋ ਗਏ ਸਮਝਦੇ ਹੋ? ਤੁਸੀਂ ਮਤਲਬ ਨਿਰਦੋਸ਼ ਹੋ ਗਏ? ਜਿਹੜੇ ਗੁਨਾਹ ਤੁਸੀਂ ਕੀਤੇ ਨੇ, ਗੁਨਾਹ ਮਾਫ ਨਹੀਂ ਹੋਏ। ਅਕਾਲ ਤਖਤ ਤੋਂ ਕਰਵਾ ਲਓ ਤੁਸੀਂ, ਤੁਹਾਡੇ ਮੁਲਾਜ਼ਮ ਰਹੇ ਨੇ ਉਹ, ਮੁਲਾਜ਼ਮ ਹੁਣ ਵੀ ਨੇ, ਉਹਨਾਂ ਤੋਂ ਕਰਵਾ ਲਓ। ਪਰ ਸਿੱਖ ਸੰਗਤਾਂ, ਸਿੱਖ ਸੰਸਾਰ ਤੁਹਾਨੂੰ ਕਦੇ ਵੀ ਦੋਸ਼ ਮੁਕਤ ਕਰਾਰ ਨਹੀਂ ਦਿੰਦਾ। ਆਹ ਜਿਹੜਾ NOC ਲਿਆ ਨਾ ਤੁਸੀਂ ਗਿਆਨੀ ਰਘਬੀਰ ਸਿੰਘ ਜੀ ਤੋਂ, ਇਹਨੂੰ ਕੋਈ ਨਹੀਂ ਪੁੱਛਦਾ। ਸਿੱਖ ਸੰਗਤਾਂ ਤੁਹਾਨੂੰ ਇਹ ਜਿਹੜੇ ਗੁਨਾਹ ਕੀਤੇ ਨੇ, ਉਹਨਾਂ ਦੀ ਸਜ਼ਾ ਖੁਦ ਦੇਣਗੀਆਂ, ਦੇ ਵੀ ਜਾ ਰਹੀਆਂ ਨੇ। ਤੁਸੀਂ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਲ ਨਹੀਂ ਰਹੇ। ਲੋਕ ਤੁਹਾਡਾ ਮੂੰਹ ਦੇਖਣਾ, ਤੁਹਾਡੀ ਸ਼ਕਲ ਦੇਖਣੀ ਵੀ ਪਸੰਦ ਨਹੀਂ ਕਰਦੇ, ਕਿਉਂਕਿ ਤੁਸੀਂ ਗੁਨਾਹ ਐਸੇ ਕੀਤੇ ਨੇ। ਉਹ ਇੱਕ ਦੂਜੇ ਨੂੰ ਕੋਈ ਕੁਛ ਕਹੀਏ, ਤੁਸੀਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੈ, ਬੇਅਦਬੀ ਕਰਾਉਣ ਵਾਲੇ ਦੋਸ਼ੀਆਂ ਦੀ ਹਮਾਇਤ ਕੀਤੀ ਹੈ, ਗੁਰੂ ਦੀ ਗੋਲਕ ਚੋਂ 90-90 ਲੱਖ ਰੁਪਇਆ ਉਹਨਾਂ ਦੇ ਹਮਾਇਤ 'ਚ ਖਰਚਿਆ ਹੈ। ਸ਼ਰਮ ਨਹੀਂ ਆਈ ਤੁਹਾਨੂੰ ਇਹੋ ਜਿਹਾ ਕਰਦਿਆਂ ਨੂੰ? ਤੁਹਾਡੇ ਇਹ ਗੁਨਾਹ ਇਸ ਜਨਮ 'ਚ ਤਾਂ ਪੂਰੇ ਨਹੀਂ ਹੋ ਸਕਦੇ, ਜਿੰਨੇ ਮਰਜ਼ੀ ਤੁਸੀਂ ਸਰਟੀਫਿਕੇਟ ਲੈ ਲਓ singhsahib ਤੋਂ, ਪਰ ਸਿੱਖ ਸੰਗਤਾਂ ਕਦੇ ਮਾਫ ਨਹੀਂ ਕਰਨਗੀਆਂ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵੀ ਯਾਦ ਰੱਖਿਆ ਕਰਨਗੀਆਂ। ਇਹ ਮਿਹਣੇ ਆਉਣ ਵਾਲੀਆਂ ਨਸਲਾਂ ਨੂੰ ਮਿਲਦੇ ਰਹਿੰਦੇ ਨੇ। ਇਸ ਕਰਕੇ ਹੁਣ ਵੀ ਮੌਕਾ ਹੈ। ਸੁਖਬੀਰ ਬਾਦਲ, ਪਹਿਲਾਂ ਇਹਨੂੰ ਬਰਤਰਫ ਕਰ, ਹਰਜਿੰਦਰ ਧਾਮੀ ਨੂੰ। singhsahib ਇਹਨੂੰ ਪੰਥ ਚੋਂ ਛੇਕਣ ਤੇ ਤੂੰ ਤੇਰਾ ਅਸਤੀਫਾ ਤਾਂ ਹੋ ਗਿਆ, ਤੁਹਾਡੇ ਅਕਾਲੀ ਦਲ ਦਾ ਭੋਗ ਪੈ ਗਿਆ। ਚੁੱਪ ਕਰਕੇ ਘਰੇ ਬਹਿ ਜਾਓ, ਸ਼ਰਾਰਤਾਂ ਕਰਨੀਆਂ ਬੰਦ ਕਰ ਦਿਓ। ਉਹ ਕਿਉਂ ਤੁਸੀਂ ਬੇਸ਼ਰਮੋ ਗਿਆਨੀ ਹਰਪ੍ਰੀਤ ਸਿੰਘ ਦੇ ਮਗਰ ਪਏ ਹੋ? ਉਹ ਤਖਤ ਦਾ ਜਥੇਦਾਰ ਹੈ, ਤੁਸੀਂ ਉਹਦੇ ਕਿੰਨੇ ਕੁ ਦੋਸ਼ ਲਾਓਗੇ? ਕਿੰਨੇ ਕੁ ਦੋਸ਼ ਲਾਓਗੇ? ਫਿਰ ਕੀ ਉਹਦੀ ਟੰਗ ਤੋੜ ਦਿਓਗੇ ਤੁਸੀਂ? ਯਾਦ ਰੱਖੋ, ਕਿਸੇ ਨਿਰਦੋਸ਼ ਤੇ ਦੋਸ਼ ਲਾ ਕੇ ਤੁਸੀਂ ਨਿਰਦੋਸ਼ ਸਾਬਤ ਨਹੀਂ ਹੋ ਸਕਦੇ। ਤੁਸੀਂ ਗੁਨਾਹ ਕੀਤੇ ਐ, ਤੁਸੀਂ ਗੁਨਾਹਗਾਰ ਹੀ ਰਹੋਗੇ, ਤੁਸੀਂ ਤਨਖਾਹੀਏ ਹੀ ਰਹੋਗੇ, ਭਾਵੇਂ ਤੁਸੀਂ NOC ਲੈ ਲਿਆ। ਯਾਦ ਰੱਖਿਓ, ਬੰਦੇ ਦੇ ਪੁੱਤ ਬਣ ਜਾਓ। ਸੁਖਬੀਰ ਬਾਦਲ ਤੇ ਧਾਮੀ ਨੂੰ ਤਾਂ ਸਜ਼ਾ ਮਿਲ ਗਈ, ਰਹਿੰਦੇ ਨੇ ਬਾਕੀ ਦੇ ਰਤਨ, ਜਿਨ੍ਹਾਂ ਚੋਂ ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਗਰੇਵਾਲ ਤੇ ਜਿਹੜੇ ਇਹਦੇ ਬੁਲਾਰੇ, ਇਹਦਾ IT cell ਹੈ ਜਿਹੜਾ, ਉਹ ਸਭ ਨੂੰ ਸਜ਼ਾ ਮਿਲਣੀ ਹੈ। ਸਜ਼ਾ ਕੌਣ ਦੇਊਗਾ? ਅਕਾਲ ਪੁਰਖ। ਅਕਾਲ ਪੁਰਖ ਸਜ਼ਾ ਦੇ ਰਿਹਾ ਹੈ, ਤੁਹਾਡਾ ਲੇਖਾ ਜੋਖਾ ਬਰਾਬਰ ਕਰ ਰਿਹਾ ਹੈ। 14 ਦਸੰਬਰ ਵਾਲੇ ਦਿਨ ਤੁਹਾਡੇ ਪੰਜਾਬੀ ਪਾਰਟੀ ਕਹਿ ਲਓ, ਚਾਹੇ ਅਕਾਲੀ ਦਲ ਕਹਿ ਲਓ, ਕੁਛ ਕਹਿ ਲਓ, ਉਹਦਾ ਭੋਗ ਪੈ ਚੁੱਕਿਆ। ਤੁਹਾਡੀ ਕੋਰ ਕਮੇਟੀ, ਸ਼ੋਰ ਕਮੇਟੀ ਦਾ ਭੋਗ ਪੈ ਚੁੱਕਿਆ, ਤੁਹਾਡੀ ਵਰਕਿੰਗ ਕਮੇਟੀ ਦਾ ਭੋਗ ਪੈ ਚੁੱਕਿਆ। ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਮੈਂ ਪ੍ਰਧਾਨ ਆ। ਬਣੇ ਬਣੋ, ਸਾਰਿਆਂ ਨੂੰ ਪ੍ਰਧਾਨ ਬਣਾ ਦਿਓ ਭਾਵੇਂ। ਜਦੋਂ 14 ਦਸੰਬਰ ਨੂੰ ਤਾਂ ਤੁਸੀਂ 104 ਸਾਲ ਹੋ ਗਏ ਸੀ, 105ਵੇਂ ਸਾਲ 'ਚ ਦਾਖਲ ਗਏ, ਤੁਸੀਂ ਉਹਦਾ ਜਨਮ ਦਿਨ ਹੀ ਮਨਾਉਣਾ ਭੁੱਲ ਗਏ। ਤੁਸੀਂ ਅਕਾਲੀ ਦਲ ਕਹਾਉਣ ਦੇ, ਅਕਾਲੀ ਕਹਾਉਣ ਦੇ ਕੀ ਹੱਕਦਾਰ ਹੋ? ਸੋ ਇਸ ਕਰਕੇ ਚੁੱਪ ਕਰਕੇ ਘਰੇ ਬਹਿ ਜਾਓ। ਥੋਥੋਂ ਤਾਂ ਰੱਬ ਦਾ ਨਾਂ ਵੀ ਨਹੀਂ ਲਿਆ ਜਾਣਾ, ਤੁਹਾਨੂੰ ਲੋਕਾਂ ਨੇ ਮੂੰਹ ਵੀ ਨਹੀਂ ਲਾਉਣਾ, ਲੋਕ ਤੁਹਾਡੀ ਸ਼ਕਲ ਦੇਖਣੀ ਪਸੰਦ ਨਹੀਂ ਕਰਨੇ। ਇਸ ਕਰਕੇ ਘਰੋਂ ਬਾਹਰ ਨਾ ਨਿਕਲਿਆ ਕਰੋ। ਧਾਮੀ ਨੇ ਵੀ ਸਿੱਧ ਕਰਤਾ, ਸੁਖਬੀਰ ਬਾਦਲ ਨੇ ਵੀ ਸਿੱਧ ਕਰਤਾ, ਬਾਕੀ ਦੇ ਕਰੀ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, ਦਰਦ ਏ ਕੌਮ, ਦਰਦ।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ Dard e qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।